Sukh ਦੇ ਘਰ ਦੀ ਸਫਾਈ ਕੀਤੀ ਗਈ। ਸਿਮਰਨ ਨੇ ਆਪਣੇ ਹੱਥਾਂ ਦੇ ਨਾਲ ਸਫਾਈ ਕਰਦਿਆਂ ਤੋਂ ਉਸ ਨੂੰ ਇੱਦਾਂ ਦੀਆਂ ਚੀਜ਼ਾਂ ਮਿਲੀਆਂ, ਆਪਦੀ ਮੰਮੀ ਦੇ ਹੱਥਾਂ ਦੀਆਂ ਰੱਖੀਆਂ, ਕਿ ਜਿਹਨੂੰ ਦੇਖ ਕੇ ਬੱਚੇ ਵੀ ਧਾਹਾਂ ਮਾਰ ਕੇ ਰੋਣ ਲੱਗ ਗਏ, ਹੈ ਨਾ। Sukh ਦੇ ਚਲੀ ਜਾਣ ਤੋਂ ਬਾਅਦ, ਉਸਦੇ ਡੈਡੀ ਦੇ ਜੇਲ੍ਹ ਜਾਣ ਤੋਂ ਬਾਅਦ, ਹੈ ਨਾ, ਬੱਚੇ ਇਸ ਘਰ ਵਿੱਚ ਆਉਣ ਤੋਂ ਬਹੁਤ ਜ਼ਿਆਦਾ ਡਰਦੇ ਆ, ਕਿਉਂਕਿ ਜਿੱਥੇ ਉਹ ਜੰਮੇ ਪਲੇ ਖੇਡੇ ਆ, ਹੈ ਨਾ, ਉਸ ਘਰ ਵਿੱਚ ਉਹਨਾਂ ਦੀ ਨਾ ਉਸ ਘਰੇ ਮਾਂ, ਨਾ ਉਸ ਘਰੇ ਪਿਓ ਆ, ਹੈ ਨਾ। ਤਾਂ ਬੱਚਿਆਂ ਨੂੰ ਉਹਨਾਂ ਚੀਜ਼ਾਂ ਵੱਲ, ਮੰਮੀ ਦੀ ਆਪਦੀ ਚੀਜ਼ਾਂ ਰੱਖੀਆਂ ਦੇਖ ਦੇਖ ਕੇ ਰੋਣਾ ਆਉਂਦਾ, ਬੱਚਿਆਂ ਦਾ ਦਿਲ ਕਮਜ਼ੋਰਾ ਪੈਂਦਾ। ਇਸ ਕਰਕੇ ਹੀ ਬੱਚੇ ਵੀ ਇੱਧਰਲੇ ਘਰੇ ਨਹੀਂ ਆਉਂਦੇ ਆਪਣੇ ਘਰੇ, ਉਹ ਪਿੰਦਰਪ੍ਰੀਤ ਵੀਰ ਜੀ ਹੋਰਾਂ ਦੇ ਘਰੇ ਹੀ ਰਹਿੰਦੇ ਆ, ਹੈ ਨਾ। ਪਰ ਉਹ ਇੱਧਰ ਵੀ ਆਉਂਦੇ ਆ, ਪਰ ਪ੍ਰੀਤ ਭੈਣ ਹੋਣਾਂ ਦੇ ਨਾਲ ਹੀ ਇੱਧਰ ਆਉਂਦੇ ਆ। ਅੱਜ ਉਹਨਾਂ ਨੇ ਸਫਾਈ ਕੀਤੀ, ਸਿਮਰਨ ਨੇ ਆਪਣੇ ਹੱਥਾਂ ਦੇ ਨਾਲ ਸਫਾਈ ਕੀਤੀ, ਉਸ ਨੂੰ ਆਪਣੀ ਮੰਮੀ ਦੇ ਹੱਥਾਂ ਦੀਆਂ ਰੱਖੀਆਂ ਕੱਲੀ ਕੱਲੀ ਚੀਜ਼ ਜੋ ਕਿ ਉਸਦੀ ਮੰਮੀ ਨੇ ਰੱਖੀ ਸੀ, ਅੱਜ ਉਹ ਚੀਜ਼ਾਂ ਮਿਲੀਆਂ, ਜਿਸ ਨੂੰ ਦੇਖ ਕੇ ਸਾਰੇ ਹੀ ਭਾਵੁਕ ਹੋ ਗਏ ਆ। ਅਤੇ ਉਹਨਾਂ ਨੇ ਇਹ ਵੀ ਅਪੀਲ ਕੀਤੀ ਹੈ ਭੈਣ ਨੇ ਕਿ ਸਾਰੇ ਜਣੇ ਸਿਮਰਨ ਨੂੰ ਸਮਝਾਓ ਕਿ ਇਹ ਨਹੀਂ ਹੁੰਦਾ ਵੀ ਮੰਮੀ ਪਾਪਾ ਘਰੇ ਹੈ ਨਹੀਂ ਗੇ ਅਤੇ ਤੂੰ ਇਸ ਘਰੇ ਆਉਣਾ ਹੀ ਨਹੀਂ, ਆ ਵੀ ਇਸ ਘਰੇ, ਹੈ ਨਾ, ਆਪਦੇ ਹੱਥਾਂ ਨਾਲ ਸਫਾਈ ਕਰੇ, ਰਹੋ ਇੱਥੇ, ਹੈ ਨਾ, ਅਤੇ ਫੇਰ ਹੀ ਉਹ ਹੁੰਦਾ ਹੈਗਾ, ਫੇਰ ਹੀ ਬੱਚਾ ਇਹ ਚੀਜ਼ਾਂ ਤੋਂ ਬਾਹਰ ਆਉਂਦਾ ਵਾ। ਤੁਸੀਂ ਦੇਖੋ, ਸਿਮ Sukh ਭੈਣ ਨੇ ਆਪਣੇ ਬੱਚਿਆਂ ਦੀ ਸਕੂਲ ਦੀ ਫੀਸ ਦੀਆਂ ਪਰਚੀਆਂ ਦੇ ਵਿੱਚ ਪੈਸੇ ਰੱਖੇ ਸੀ, ਜੋ ਕਿ ਅੱਜ ਸਾਢੇ ਸੱਤ ਹਜ਼ਾਰ ਰੁਪਈਆ ਉਹਨਾਂ ਨੂੰ ਮਿਲਿਆ Sukh ਭੈਣ ਦਾ ਰੱਖਿਆ ਹੋਇਆ। ਬਹੁਤ ਸਾਰਾ ਸਮਾਨ ਮਿਲਿਆ ਭੈਣ ਦਾ, ਜੋ ਕਿ ਆਪਣੇ ਹੱਥਾਂ ਦੇ ਨਾਲ ਹਰ ਇੱਕ ਮਾਂ ਬਾਪ ਨੂੰ ਹੁੰਦਾ ਹੀ ਆ ਕਿ ਸੇਵਿੰਗ ਕਰੀਏ ਅਸੀਂ, ਹੈ ਨਾ, ਅਤੇ ਵੀ ਕਿਤੇ ਨਾ ਕਿਤੇ ਵੀ ਸਾਡੇ ਕੰਮ ਆਊਗੀ। ਅਤੇ ਪਰ ਉਹ ਇਹ ਚੀਜ਼ ਨਹੀਂ ਪਤਾ ਸੀ ਕਿ ਇਹ ਰੱਖ ਤਾਂ ਦਿੱਤੇ ਅਤੇ ਦੁਬਾਰਾ ਤੇਥੋਂ ਚੱਕੇ ਨਹੀਂ ਜਾਣੇ, ਹੈ ਨਾ। ਪਰਮਾਤਮਾ ਇੱਦਾਂ ਦਾ ਟਾਈਮ ਕਿਸੇ 'ਤੇ ਨਾ ਲੈ ਕੇ ਆਵੇ। ਇਹ ਪਰਿਵਾਰ ਇੰਨਾ ਵਧੀਆ ਕਿ ਇਹਨਾਂ ਦੇ ਪਰਿਵਾਰ ਦੇ ਵਿੱਚ ਆਪਾਂ ਬੋਲਣ ਵਾਲੇ ਬਹੁਤ ਕੁਛ ਬੋਲ ਜਾਂਦੇ ਆ, ਗੱਲਾਂ ਕਰਨ ਵਾਲੇ ਬਹੁਤ ਗੱਲਾਂ ਕਰ ਜਾਂਦੇ ਆ, ਪਰ ਇਹਨਾਂ ਦਾ ਪਿਆਰ ਵੇਖੋ ਕਿ ਕੋਈ ਵੀ ਬੱਚਾ ਜਿਹਨਾਂ ਦਾ ਮਾਂ ਪਿਓ ਦੁਨੀਆ 'ਤੇ ਨਹੀਂ ਹੁੰਦਾ, ਹੈ ਨਾ, ਅਤੇ ਉਹ ਆਪਣੇ, ਤੁਸੀਂ ਵੇਖਿਆ ਹੋਊਗਾ, ਚਾਚੀ ਜਾਂ ਚਾਚਾ, ਤਾਈ ਜਾਂ ਤਾਇਆ ਹੀ ਕਹਿੰਦਾ ਵਾ, ਪਰ ਇਹਨਾਂ ਦਾ ਪਿਆਰ ਇੰਨਾ ਹੈ ਨਾ ਬੱਚਿਆਂ ਦੇ ਨਾਲ, ਪਹਿਲਾਂ ਵੀ ਇੰਨਾ ਸੀਗਾ ਕਿ ਇਹ ਮੰਮੀ ਡੈਡੀ ਕਹਿੰਦੇ ਆ ਪਿੰਦਰਪ੍ਰੀਤ ਵੀਰ ਜੀ ਹੋਰਾਂ ਨੂੰ। ਇਹ ਕੋਈ ਛੋਟੀ ਮੋਟੀ ਗੱਲ ਨਹੀਂ। ਅਲਮਾਰੀ ਦੇ ਵਿੱਚ ਟੰਗੇ ਭੈਣ ਦੇ ਪਰਸ, ਹਰ ਇੱਕ ਚੀਜ਼ ਉਵੇਂ ਰੱਖੀ ਵੀ ਹੈ ਨਾ, ਜਿਸ ਨੂੰ ਦੇਖ ਕੇ ਹੌਲ ਪੈਂਦੇ ਆ ਬੱਚਿਆਂ ਦੇ, ਜਿਸ ਦੇ ਨਾਲ ਉਸ ਮਾਤਾ ਜੀ ਵੀ ਬਿਮਾਰ ਹੋਏ ਪਏ ਆ, ਸਿਮਰਨ ਦੇ ਦਾਦੀ ਜੀ। ਇਹ ਸਿਮਰਨ ਦੀ ਰਸੋਈ ਆ, ਜਿਸ ਵਿੱਚ ਅਸੀਂ Sukh ਚੌਵੀ ਘੰਟੇ ਹੈ ਨਾ ਵੀ ਕੰਮ ਕਰਦੀ ਹੁੰਦੀ ਸੀਗੀ, ਹੈ ਨਾ, ਅਤੇ ਹੁਣ ਸਿਮਰਨ ਲੱਗੀ ਹੋਈ ਆ। ਅਤੇ ਸਿਮਰਨ ਨੂੰ ਉਸਦੀ ਮੰਮੀ ਨੇ ਕੱਪ ਲੈ ਕੇ ਦਿੱਤਾ ਸੀਗਾ ਕਿ ਤੂੰ ਦੁੱਧ ਪੀਆ ਕਰੀ।
ਪਰ ਸਿਮਰਨ ਕਹਿੰਦੀ, ਮੈਂ ਦੁੱਧ ਨਹੀਂ ਪੀਂਦੀ ਸੀਗੀ ਤੇ ਪਰ ਹੁਣ ਮੈਂ ਦੁੱਧ ਪੀਆ ਕਰੂੰਗੀ, ਆਪਣੀ ਮੰਮੀ ਦੀ ਯਾਦ ਨੂੰ ਮੈਂ ਸੰਭਾਲ ਕੇ ਰੱਖੂੰਗੀ, ਆਪਣੇ ਸੀਨੇ ਦੇ ਨਾਲ ਲਾ ਕੇ ਰੱਖੂੰਗੀ। ਬਹੁਤ ਹੀ ਭਾਵੁਕ ਕਰਨ ਵਾਲੀ ਵੀਡੀਓ ਆ। ਪਰਮਾਤਮਾ ਇੱਦਾਂ ਦਾ ਟਾਈਮ ਕਿਸੇ ਤੇ ਨਾ ਲੈ ਕੇ ਆਵੇ। ਸਾਰੇ ਜਣੇ ਅਰਦਾਸ ਕਰੋ ਕਿ ਕੈਪਟਨ ਵੀਰ ਜੀ ਜਲਦ ਤੋਂ ਜਲਦੀ ਬੱਚਿਆਂ ਦੇ ਵਿੱਚ ਆ ਜਾਣ ਤੇ ਜੋ ਬੱਚੇ ਵੀ ਖੁਸ਼ ਰਹਿ ਸਕਣ।